ਗੀਤਕਾਰ ਸ਼ੈਲੇਂਦਰ ਅਜਿਹੇ ਸਨ ਜਿਨ੍ਹਾਂ ਨੇ ਬਹੁਤ ਹਿੱਟ ਗਾਣੇ ਦਿੱਤੇ ਹਨ, ਜਿਨ੍ਹਾਂ ਵਿੱਚ ਸੁਹਾਨਾ ਸਫ਼ਰ ਹੈ ਫਿਲਮ ਮਧੂਮਤੀ, ਚਲਤਾ ਮੁਸਾਫਰ, ਮੋਹ ਲਿਆ ਰੇ, ਤੀਸਰੀ ਕਸਮ, ਜੇ ਮੇਰਾ ਦੀਵਾਨਾਪਨ ਹੈ ਯਹੂਦੀ, ਦਿਲ ਕਾ ਹਾਲ ਸੁਨੇ ਦਿਲ ਵਾਲਾ, ਸ਼੍ਰੀ 420 ਅਤੇ ਹੋਰ ਬਹੁਤ ਸਾਰੀਆਂ ਫਿਲਮਾਂ ਹਨ, ਜਿਨ੍ਹਾਂ ਵਿੱਚ ਉਹਨਾਂ ਦੇ ਗੀਤ ਹਿੱਟ ਹੋਏ ਹਨ। ਸ਼ੰਕਰ ਸ਼ੈਲੇਂਦਰ ਦਾ ਜਨਮ 30 ਅਗਸਤ 1923 ਨੂੰ ਰਾਵਲਪਿੰਡੀ ਵਿੱਚ ਹੋਇਆ।
ਉਹਨਾਂ ਦਾ ਪਰਿਵਾਰ ਬਿਹਾਰ ਦੇ ਆਰਾ ਜ਼ਿਲ੍ਹੇ ਵਿੱਚ ਰਹਿੰਦਾ ਸੀ। ਆਰਥਿਕ ਤੰਗੀ ਦੇ ਕਾਰਨ ਉਹਨਾਂ ਦਾ ਪਰਿਵਾਰ ਰਾਵਲਪਿੰਡੀ ਤੋਂ ਮਥੁਰਾ ਚਲੇ ਗਿਆ, ਜਿੱਥੇ ਸ਼ੈਲੇਂਦਰ ਨੇ ਆਪਣੀ ਪੜ੍ਹਾਈ ਪੂਰੀ ਕੀਤੀ। ਛੋਟੀ ਉਮਰ ਵਿੱਚ ਹੀ ਉਹਨਾਂ ਨੇ ਆਪਣੀ ਮਾਂ ਅਤੇ ਭੈਣ ਨੂੰ ਖੋ ਦਿੱਤਾ। ਬਿਹਾਰ ਦੇ ਆਰਾ ਵਿੱਚ ਉਹਨਾਂ ਦੇ ਪਿੰਡ 'ਚ ਜ਼ਿਆਦਾਤਰ ਮਜ਼ਦੂਰ ਸਨ ਅਤੇ ਸ਼ੈਲੇਂਦਰ ਦੇ ਪਿਤਾ ਵੀ ਇੱਕ ਹਸਪਤਾਲ ਵਿੱਚ ਕੰਮ ਕਰਨ ਦੀ ਤਲਾਸ਼ ਵਿੱਚ ਰਾਵਲਪਿੰਡੀ ਚਲੇ ਗਏ। ਸ਼ੈਲੇਂਦਰ ਕਿਸ਼ੋਰੀ ਰਮਨ ਵਿਦਿਆਲਿਆ ਮਥੁਰਾ ਦੇ ਇੰਦਰ ਬਹਾਦਰ ਖਰੇ ਦੇ ਸੰਪਰਕ ਵਿੱਚ ਆਏ। ਦੋਵਾਂ ਨੇ ਮਥੁਰਾ ਸਟੇਸ਼ਨ ਦੇ ਕੋਲ 27 ਕੁਆਟਰ ਅਤੇ ਰੇਲਵੇ ਲਾਈਨ ਦੇ ਵਿਚਕਾਰ ਇੱਕ ਤਲਾਬ ਦੇ ਕਿਨਾਰੇ ਚਟਾਨ ਤੇ ਬੈਠ ਕੇ ਕਵਿਤਾਵਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ। ਬਾਅਦ ਵਿੱਚ ਸ਼ੈਲੇਂਦਰ ਫਿਲਮਾਂ ਦੇ ਲਈ ਮੁੰਬਈ ਚਲੇ ਆਏ ਅਤੇ ਇੰਦਰ ਬਹਾਦਰ ਖਰੇ ਨੂੰ ਰਾਸ਼ਟਰੀ ਕਵਿਤਾ ਵਿੱਚ ਪ੍ਰਸਿੱਧੀ ਮਿਲੀ ਹੈ। ਸ਼ੈਲੇਂਦਰ ਨੇ ਆਪਣਾ ਕੈਰੀਅਰ 1947 ਵਿੱਚ ਮੁੰਬਈ ਦੇ ਮੁਟੰਗਾ ਵਰਕਸ਼ਾਪ ਤੋਂ ਭਾਰਤੀ ਰੇਲਵੇ ਦੇ ਸਿਖਿਆਰਥੀ ਦੇ ਰੂਪ ਵਿੱਚ ਸ਼ੁਰੂ ਕੀਤਾ ਅਤੇ ਇਹਨਾਂ ਦਿਨਾਂ ਵਿੱਚ ਉਹਨਾਂ ਨੇ ਕਵਿਤਾ ਲਿਖਣੀ ਸ਼ੁਰੂ ਕਰ ਦਿੱਤੀ। ਪ੍ਰਸਿੱਧ ਫਿਲਮਕਾਰ ਰਾਜ ਕਪੂਰ ਦੀ ਨਿਗਾਹ ਸ਼ੈਲੇਂਦਰ ਤੇ ਪਈ ਜਦੋਂ ਉਹ ਇੱਕ ਮੁਸ਼ਾਇਰੇ ਵਿੱਚ ਆਪਣੀ ਕਵਿਤਾ ਸੁਣਾ ਰਹੇ ਸੀ। ਰਾਜ ਕਪੂਰ ਨੇ ਸ਼ੈਲੇਂਦਰ ਦੁਆਰਾ ਲਿਖੀ ਗਈ ਕਵਿਤਾ ਆਪਣੀ ਫਿਲਮ ਆਗ ਦੇ ਲਈ ਜਲਤਾ ਹੈ ਪੰਜਾਬ ਕਵਿਤਾ ਖਰੀਦਣ ਦੀ ਪੇਸ਼ਕਸ਼ ਕੀਤੀ। ਵਾਮਪੰਥੀ ਇੰਡੀਅਨ ਪੀਪਲ ਥੀਏਟਰ ਐਸੋਸੀਏਸ਼ਨ ਇਪਟਾ ਦੇ ਮੈਂਬਰ ਸ਼ੈਲੇਂਦਰ ਨੇ ਅਜਿਹਾ ਕਰਨਾ ਇਨਕਾਰ ਕਰ ਦਿੱਤਾ। ਬੇਸ਼ੱਕ ਉਹਨਾਂ ਨੂੰ ਪਤਨੀ ਦੇ ਗਰਭਵਤੀ ਹੋਣ ਕਰਕੇ ਉਹਨਾਂ ਨੂੰ ਪੈਸਿਆਂ ਦੀ ਜ਼ਰੂਰਤ ਸੀ, ਲੇਕਿਨ ਉਹਨਾਂ ਨੇ ਕਵਿਤਾ ਵੇਚਣਾ ਮੁਨਾਸਬ ਨਹੀਂ ਸਮਝਿਆ। ਇਸ ਸਮੇਂ ਰਾਜ ਕਪੂਰ ਫਿਲਮ ਬਰਸਾਤ ਬਣਾ ਰਹੇ ਸੀ। ਇਸ ਫਿਲਮ ਦੇ ਦੋ ਗੀਤ ਹਲੇ ਤੱਕ ਨਹੀਂ ਲਿਖੇ ਗਏ ਸੀ। ਬਰਸਾਤ ਦਾ ਸੰਗੀਤ ਸ਼ੰਕਰ ਜੈਕਿਸ਼ਨ ਨੇ ਤਿਆਰ ਕੀਤਾ। ਰਾਜ ਕਪੂਰ, ਸ਼ੈਲੇਂਦਰ ਅਤੇ ਸ਼ੰਕਰ ਜੈਕਿਸ਼ਨ ਦੀ ਟੀਮ ਨੇ ਹੋਰ ਬਹੁਤ ਸਾਰੇ ਹਿੱਟ ਗਾਣੇ ਬਣਾਏ। 1951 ਦੀ ਫਿਲਮ ਆਵਾਰਾ ਦਾ ਗੀਤ ਆਵਾਰਾ ਹੂੰ, ਜਿਸ ਨੂੰ ਸ਼ੈਲੇਂਦਰ ਨੇ ਲਿਖਿਆ ਸੀ, ਇਸ ਸਮੇਂ ਭਾਰਤ ਅਤੇ ਬਾਹਰ ਸਭ ਤੋਂ ਜ਼ਿਆਦਾ ਪਸੰਦ ਕੀਤੇ ਜਾਣ ਵਾਲਾ ਹਿੰਦੁਸਤਾਨੀ ਫਿਲਮੀ ਗੀਤ ਬਣਿਆ ਹੈ। ਸ਼ੈਲੇਂਦਰ ਨੇ ਰਾਜ ਕਪੂਰ ਦੀਆਂ ਫਿਲਮਾਂ ਦੇ ਲਈ ਕਈ ਗੀਤ ਲਿਖੇ ਹਨ। 1955 ਵਿੱਚ ਰਿਲੀਜ਼ ਹੋਈ ਸ਼੍ਰੀ 420 ਵਿੱਚ ਉਹਨਾਂ ਦਾ ਇੱਕ ਗੀਤ ਸੀ। ਇਸ ਫਿਲਮ ਦੇ ਸਾਰੇ ਗਾਣੇ ਸੁਪਰਹਿੱਟ ਰਹੇ। ਅੱਜ ਵੀ ਲੋਕ ਕਈ ਮੌਕਿਆਂ ਤੇ ਗੀਤ ਗਾਉਂਦੇ ਹਨ। ਪਿਆਰ ਹੁਆ ਇਕਰਾਰ ਹੁਆ, ਪਿਆਰ ਸੇ ਫਿਰ ਕਿਉਂ ਡਰਤਾ ਹੈ ਦਿਲ ਆਦਿ ਗੀਤਾਂ ਨਾਲ ਸ਼ੈਲੇਂਦਰ ਦੇ ਬੋਲਾਂ ਤੇ ਸ਼ਕਤੀ ਅਤੇ ਜਾਦੂ ਨੂੰ ਆਸਾਨੀ ਨਾਲ ਸਮਝਿਆ ਜਾ ਸਕਦਾ ਹੈ। ਇਹ ਗੀਤ ਅੱਜ ਵੀ ਬਾਲੀਵੁੱਡ ਦੇ ਵਿੱਚ ਸਦਾਬਹਾਰ ਸੁਨਹਿਰੀ ਕਲਾਸਿਕ ਗੀਤ ਹਨ। ਜਦ ਸੰਗੀਤਕਾਰ ਨਿਰਮਾਤਾਵਾਂ ਨੂੰ ਗੀਤਕਾਰਾਂ ਦੀ ਸਿਫਾਰਿਸ਼ ਕਰਿਆ ਕਰਦੇ ਸਨ, ਸ਼ੰਕਰ ਜੈਕਿਸ਼ਨ ਨੇ ਵੀ ਇੱਕ ਵਾਰ ਸ਼ੈਲੇਂਦਰ ਨਾਲ ਵਾਅਦਾ ਕੀਤਾ ਸੀ ਕਿ ਉਹ ਉਹਨਾਂ ਦੀ ਸਿਫਾਰਿਸ਼ ਕਰਨਗੇ, ਲੇਕਿਨ ਉਹਨਾਂ ਨੇ ਆਪਣਾ ਵਾਅਦਾ ਨਹੀਂ ਨਿਭਾਇਆ। ਸ਼ੈਲੇਂਦਰ ਨੇ ਉਹਨੇ ਇੱਕ ਨੋਟ ਭੇਜਿਆ ਜਿਸ ਵਿੱਚ ਪੰਕਤੀਆਂ ਸਨ, "छोटी सी ये दुनिया, पहचानने रास्ते हैं, कहीं तो मिलेंगे तो पूछेंगे हाल।" ਸ਼ੰਕਰ ਜੈਕਿਸ਼ਨ ਨੂੰ ਸਮਝ ਆਇਆ ਕਿ ਸੰਦੇਸ਼ ਦਾ ਕੀ ਮਤਲਬ ਹੈ ਅਤੇ ਮਾਫੀ ਮੰਗਦੇ ਹੋਏ ਪੰਕਤੀਆਂ ਨੂੰ ਇੱਕ ਪ੍ਰਸਿੱਧ ਗੀਤ ਦੇ ਵਿੱਚ ਬਦਲ ਦਿੱਤਾ।
ਕਿਸ਼ੋਰ ਕੁਮਾਰ ਦੁਆਰਾ ਗਾਇਆ ਇਹ ਗੀਤ ਫਿਲਮ ਰੰਗੋਲੀ ਵਿੱਚ ਦਿਖਾਇਆ ਗਿਆ ਹੈ, ਜਿਸ ਦੇ ਲਈ ਨਿਰਮਾਤਾ ਰਜਿੰਦਰ ਸਿੰਘ ਬੇਦੀ ਨੇ ਗੀਤਕਾਰ ਦੇ ਰੂਪ ਵਿੱਚ ਮਜਰੂਹ ਸੁਲਤਾਨਪੁਰੀ ਨੂੰ ਸਾਈਨ ਕਰਨਾ ਚਾਹੁੰਦੇ ਸੀ। ਹਾਲਾਂਕਿ ਸ਼ੰਕਰ ਜੈ ਕਿਸ਼ਨ ਨੇ ਸ਼ੈਲਿੰਦਰ ਤੇ ਜ਼ੋਰ ਦਿੱਤਾ, ਨਿਰਮਾਤਾ ਨੂੰ ਉਹਨਾਂ ਦੀ ਗੱਲ ਮੰਨਣੀ ਪਈ। ਸ਼ੰਕਰ ਜੈ ਕਿਸ਼ਨ ਦੇ ਇਲਾਵਾ ਸ਼ੈਲਿੰਦਰ ਨੇ ਸਲਿਲ ਚੌਧਰੀ, ਸਚਿਨ ਦੇਵ ਬਰਮਨ, ਰਵੀ ਸ਼ੰਕਰ ਆਦਿ ਸੰਗੀਤਕਾਰਾਂ ਨਾਲ ਵੀ ਤਾਲਮੇਲ ਸਾਂਝਾ ਕੀਤਾ ਹੈ। ਰਾਜ ਕਪੂਰ ਦੇ ਇਲਾਵਾ ਉਹਨਾਂ ਨੇ ਬਿਮਲ ਰਾਏ ਅਤੇ ਦੇਵਾਨੰਦ ਵਰਗੇ ਪ੍ਰਸਿੱਧ ਨਿਰਮਾਤਾਵਾਂ ਦੇ ਨਾਲ ਵੀ ਆਪਣਾ ਤਾਲਮੇਲ ਸਾਂਝਾ ਕੀਤਾ ਹੈ। ਉਹਨਾਂ ਨੇ ਕਈ ਭੋਜਪੁਰੀ ਫਿਲਮਾਂ ਦੇ ਲਈ ਗੀਤ ਵੀ ਲਿਖੇ, ਜਿਵੇਂ ਕਿ ਗੰਗਾ ਮਈਆ ਤੋਹੇ ਪੀਰੀ ਚੜਾਈਬੋ, ਗੰਗਾ ਮਿਤਵਾ ਅਤੇ ਵਿਦਾਨ ਨਾਚ ਨਚਾਵੇ ਕੇ ਲਈ ਗੀਤ ਵੀ ਲਿਖੇ ਹਨ। ਸ਼ੈਲਿੰਦਰ ਨੂੰ ਅਪ੍ਰੈਲ 1965 ਵਿੱਚ ਕਲਕੱਤਾ ਵਿੱਚ ਆਯੋਜਿਤ ਇੱਕ ਸਮਾਰੋਹ ਵਿੱਚ ਗੰਗਾ ਮਈਆ ਦੇ ਲਈ ਭੋਜਪੁਰੀ ਅਤੇ ਮਗਧੀ ਫਿਲਮਾਂ ਦੇ ਲਈ ਵਧੀਆ ਗੀਤਕਾਰ ਦਾ ਪੁਰਸਕਾਰ ਵੀ ਮਿਲਿਆ ਹੈ। ਸ਼ੈਲਿੰਦਰ ਦੁਆਰਾ ਨਿਰਮਿਤ ਇੱਕਮਾਤਰ ਫਿਲਮ ਤੀਸਰੀ ਕਸਮ ਹੈ। ਇਸ ਫਿਲਮ ਨੂੰ ਬਾਸੂ ਭੱਟਾਚਾਰੀਆ ਨੇ ਨਿਰਦੇਸ਼ਿਤ ਕੀਤਾ ਅਤੇ ਰਾਜ ਕਪੂਰ ਤੇ ਵਹੀਦਾ ਰਹਿਮਾਨ ਦੀ ਜੋੜੀ ਸੀ। ਇਹ ਫਿਲਮ ਇੱਕ ਕਲਾਸਿਕ ਫਿਲਮ ਮੰਨੀ ਜਾਂਦੀ ਹੈ। ਇਸ ਨੂੰ ਵਧੀਆ ਫਿਲਮ ਦੇ ਲਈ ਰਾਸ਼ਟਰੀ ਪੁਰਸਕਾਰ ਵੀ ਮਿਲਿਆ ਹੈ। ਹਾਲਾਂਕਿ ਫਿਲਮ ਬਾਕਸ ਆਫਿਸ ਤੇ ਧਮਾਕਾ ਨਹੀਂ ਕਰ ਪਾਈ ਅਤੇ ਸ਼ੈਲਿੰਦਰ ਨੂੰ ਕਾਫੀ ਨੁਕਸਾਨ ਵੀ ਹੋਇਆ। ਤਣਾਅ ਅਤੇ ਘਾਟੇ ਦੇ ਕਾਰਨ ਉਹਨਾਂ ਦੀ ਸਿਹਤ ਖਰਾਬ ਹੋਣ ਲੱਗੀ ਅਤੇ ਸ਼ਰਾਬ ਦੀ ਲਤ ਲੱਗ ਗਈ ਅਤੇ 14 ਦਸੰਬਰ 1966 ਨੂੰ ਉਹਨਾਂ ਦਾ ਦੇਹਾਂਤ ਹੋ ਗਿਆ। 2013 ਵਿੱਚ ਭਾਰਤ ਨੇ ਇੱਕ ਡਾਕ ਟਿਕਟ ਜਾਰੀ ਕੀਤੀ। ਸ਼ੈਲਿੰਦਰ ਦੇ ਬੇਟੇ ਸ਼ੈਲੀ ਸ਼ੈਲਿੰਦਰ ਵੀ ਗੀਤਕਾਰ ਬਣੇ। 17 ਸਾਲ ਦੀ ਉਮਰ ਵਿੱਚ ਰਾਜ ਕਪੂਰ ਨੇ ਉਹਨਾਂ ਤੋਂ ਫਿਲਮ ਮੇਰਾ ਨਾਮ ਜੋਕਰ ਦੇ ਲਈ ਆਪਣੇ ਪਿਤਾ ਦੇ ਗੀਤ ਜੀਣਾ ਜਹਾਂ ਮਰਨਾ ਜਹਾਂ ਨੂੰ ਪੂਰਾ ਕਰਨ ਦੇ ਲਈ ਕਿਹਾ। ਸ਼ੈਲੀ ਸ਼ੈਲਿੰਦਰ ਨੇ ਗੀਤ ਦਾ ਮੁਖੜਾ ਪੂਰਾ ਕੀਤਾ, ਜਦਕਿ ਸ਼ੈਲਿੰਦਰ ਨੇ ਦੇਹਾਂਤ ਤੋਂ ਪਹਿਲਾਂ ਹੀ ਇਹ ਅੰਤਰਾ ਪੂਰਾ ਕਰ ਦਿੱਤਾ ਸੀ। ਗੀਤਕਾਰ, ਲੇਖਕ, ਨਿਰਦੇਸ਼ਕ ਗੁਲਜ਼ਾਰ ਨੇ ਕਈ ਮੌਕਿਆਂ ਤੇ ਕਿਹਾ ਸੀ ਕਿ ਸ਼ੈਲਿੰਦਰ ਹਿੰਦੀ ਫਿਲਮ ਉਦਯੋਗ ਦੇ ਵਧੀਆ ਗੀਤਕਾਰ ਹਨ। ਸ਼ੈਲਿੰਦਰ ਦਾ ਗੀਤ ਮੇਰਾ ਜੂਤਾ ਹੈ ਜਾਪਾਨੀ ਦੀ ਹਾਲੀਵੁੱਡ ਫਿਲਮ ਡੈਡਪੂਲ 2016 ਵਿੱਚ ਦਿਖਾਇਆ ਗਿਆ ਹੈ। ਮਥੁਰਾ ਦੇ ਇੱਕ ਧੌਲੀ ਪਿਆਊ ਇਲਾਕੇ ਵਿੱਚ ਗਲੀ ਦਾ ਨਾਂ 9 ਮਾਰਚ 2016 ਨੂੰ ਸ਼ੈਲਿੰਦਰ ਦੇ ਨਾਮ ਤੇ ਰੱਖਿਆ ਗਿਆ ਹੈ। 1947 ਵਿੱਚ ਭਾਰਤੀ ਰੇਲਵੇ ਵਿੱਚ ਕੰਮ ਕਰਨ ਦੇ ਲਈ ਮੁੰਬਈ ਜਾਣ ਤੋਂ ਪਹਿਲਾਂ ਸ਼ੈਲਿੰਦਰ ਨੇ ਆਪਣੇ ਸ਼ੁਰੂਆਤੀ ਜੀਵਨ ਵਿੱਚ 16 ਸਾਲ ਮਥੁਰਾ ਵਿੱਚ ਬਿਤਾਏ ਹਨ। ਉਹਨਾਂ ਨੂੰ ਤਿੰਨ ਵਾਰ ਫਿਲਮਫੇਅਰ ਵਧੀਆ ਗੀਤਕਾਰ ਦਾ ਪੁਰਸਕਾਰ ਮਿਲਿਆ ਹੈ। ਯਹੂਦੀ, ਜੇ ਮੇਰਾ ਦੀਵਾਨਾਪਨ ਹੈ, ਅਨਾੜੀ, ਸਭ ਕੁਝ ਸੀਖਾ ਹਮਨੇ, ਬ੍ਰਹਮਚਾਰੀ ਲਈ ਮੈਂ ਗਾਊਂ ਤੁਮ ਸੋ ਜਾਓ ਆਦਿ ਲਈ ਦਿੱਤਾ ਗਿਆ ਹੈ। ਬਤੌਰ ਨਿਰਮਾਤਾ ਸ਼ੈਲਿੰਦਰ ਦੀ ਫਿਲਮ ਤੀਸਰੀ ਕਸਮ ਨੂੰ ਵਧੀਆ ਫੀਚਰ ਫਿਲਮ ਦਾ ਫਿਲਮ ਸ਼੍ਰੇਣੀ ਵਿੱਚ 1967 ਦਾ ਰਾਸ਼ਟਰੀ ਫਿਲਮ ਪੁਰਸਕਾਰ ਮਿਲਿਆ ਹੈ।
ਇਹਨਾਂ ਦੁਆਰਾ ਲਿਖੇ ਬਹੁਤ ਹੀ ਹਿੱਟ ਗੀਤ ਹਨ ਸੁਹਾਨਾ ਸਫ਼ਰ ਹੈ ਜੇ, ਚਲਤ ਮੁਸਾਫਰ ਮੋਹ ਲਿਆ ਰੇ, ਜੇ ਮੇਰਾ ਦੀਵਾਨਾਪਨ ਹੈ, ਦਿਲ ਕਾ ਹਾਲ ਸੁਨੇ ਦਿਲ ਵਾਲਾ, ਤੂ ਪਿਆਰ ਕਾ ਸਾਗਰ ਹੈ, ਜੇ ਰਾਤ ਭੀਗੀ ਭੀਗੀ, ਆਜਾ ਆਈ ਬਹਾਰ, ਰੁਕ ਜਾ ਰਾਤ ਠਹਿਰ ਜਾ ਰੇ ਚੰਦਾ, ਯਾਦ ਨਾ ਜਾਏ ਬੀਤੇ ਦਿਨੋਂ ਕੀ, ਚੜ੍ਹ ਗਏ ਓ ਪਾਪੀ ਬਿਛੂਆ, ਆਵਾਰਾ ਹੂੰ, ਰਮਈਆ ਵਸਾ ਵਈਆ, ਮੁੜ ਮੁੜ ਕੇ ਨਾ ਦੇਖ, ਮੇਰਾ ਜੂਤਾ ਹੈ ਜਾਪਾਨੀ, ਤੇਰੇ ਮੇਰੇ ਸੁਪਨੇ, ਆਜ ਫਿਰ ਜੀਨੇ ਕੀ, ਗੀਤ ਗਾਤਾ ਰਹੇ ਮੇਰਾ ਦਿਲ, ਪਿਆ ਤੋਸੇ ਨੈਣਾ ਲਾਗੇ, ਕਿਆ ਸੇ ਕਿਆ ਹੋ ਗਿਆ, ਦਿਨ ਢਲ ਜਾਏ, ਹਰ ਦਿਲ ਜੋ ਪਿਆਰ ਕਰੇਗਾ, ਦੋਸਤ ਦੋਸਤ ਨਾ ਰਹਾ, ਸਭ ਕੁਝ ਸੀਖਾ, ਦਿਲ ਕੀ ਨਜ਼ਰ ਸੇ, ਖੋਇਆ ਖੋਇਆ ਚਾਂਦ, ਪਿਆਰ ਹੁਆ ਇਕਰਾਰ ਹੁਆ, ਅਜੀਬ ਦਾਸਤਾਂ ਹੈ ਜੇ, ਝੂਲਤੀ ਚਲੀ ਹਵਾ, ਜੀਨਾ ਜਹਾਂ ਮਰਨਾ ਜਹਾਂ, ਨਾਚੇ ਮਨ ਮੋਰਾ ਮਗਨ, ਸਜਨ ਰੇ ਝੂਠ ਮਤ ਬੋਲੋ। ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਗੀਤ ਹਨ ਜੋ ਇਹਨਾਂ ਨੇ ਲਿਖੇ ਹਨ। ਰਹਿੰਦੀ ਦੁਨੀਆ ਤੱਕ ਸ਼ੈਲਿੰਦਰ ਦਾ ਨਾਂ ਇਸੇ ਤਰ੍ਹਾਂ ਚਮਕਦਾ ਰਹੇਗਾ। ਉਹਨਾਂ ਦੇ ਹਿੱਟ ਗੀਤ ਸਦਾਬਹਾਰ ਹੀ ਰਹਿਣਗੇ। ਕਾਰਤਿਕ ਆਰਿਅਨ ਨੂੰ ਪਿਛਲੀ ਵਾਰ ਭੂਲ ਭੁਲਈਆ 3 ਵਿੱਚ ਦੇਖਿਆ ਗਿਆ ਸੀ। ਇਸ ਫਿਲਮ ਦੇ ਵਿੱਚ ਉਸ ਦੇ ਨਾਲ ਮਾਧੁਰੀ ਦੀਕਸ਼ਿਤ, ਵਿਦਿਆ ਬਾਲਨ ਵੀ ਲੀਡ ਰੋਲ ਵਿੱਚ ਸਨ। ਉੱਥੇ ਤ੍ਰਿਪਤੀ ਡਿਮਰੀ ਵੀ ਇਸ ਦਾ ਹਿੱਸਾ ਸੀ। ਹੁਣ ਕਾਰਤਿਕ ਜਲਦ ਹੀ ਡਾਇਰੈਕਟਰ ਅਨੁਰਾਗ ਬਸੂ ਦੀ ਫਿਲਮ ਵਿੱਚ ਨਜ਼ਰ ਆਵੇਗਾ। ਇਸ ਫਿਲਮ ਨੂੰ ਲੈ ਕੇ ਇੱਕ ਨਵੀਂ ਜਾਣਕਾਰੀ ਸਾਹਮਣੇ ਆਈ ਹੈ। ਅਨੁਰਾਗ ਦਾ ਕਹਿਣਾ ਹੈ ਕਿ ਅਸੀਂ ਹਾਲੇ ਤੱਕ ਸ਼ੂਟਿੰਗ ਨਹੀਂ ਸ਼ੁਰੂ ਕੀਤੀ। ਅਗਲੇ ਮਹੀਨੇ ਇਸ ਫਿਲਮ ਦੀ ਸ਼ੂਟਿੰਗ ਸ਼ੁਰੂ ਹੋਵੇਗੀ। ਫਿਲਮ ਆਪਣੇ ਪ੍ਰੀ ਪ੍ਰੋਡਕਸ਼ਨ ਫੇਜ਼ ਵਿੱਚ ਹੈ। ਫਿਲਮ ਦਾ ਨਿਰਮਾਣ ਵਿਸ਼ੇਸ਼ ਫਿਲਮਜ਼ ਅਤੇ ਟੀ ਸੀਰੀਜ਼ ਮਿਲ ਕੇ ਕਰਨਗੇ। ਲੀਡ ਐਕਟਰਸ ਦੇ ਬਾਰੇ ਹਾਲੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ। ਇਸ ਫਿਲਮ ਦੇ ਜ਼ਰੀਏ ਪਹਿਲੀ ਵਾਰ ਕਾਰਤਿਕ ਅਤੇ ਅਨੁਰਾਗ ਇੱਕ ਸਾਥ ਕੰਮ ਕਰ ਰਹੇ ਹਨ। ਇਹਨਾਂ ਦਾ ਨਾਮ ਆਸ਼ਿਕੀ 3 ਦੱਸਿਆ ਜਾ ਰਿਹਾ ਹੈ। ਹਾਲਾਂਕਿ ਇਸ ਨਾਮ ਨੂੰ ਲੈ ਕੇ ਵਿਵਾਦ ਛਿੜਿਆ ਹੋਇਆ ਹੈ। ਇਸ ਦੇ ਇਲਾਵਾ ਕਾਰਤਿਕ ਫਿਲਮ ਤੂੰ ਮੇਰੀ ਮੈਂ ਤੇਰਾ, ਮੈਂ ਤੇਰਾ ਤੂੰ ਮੇਰੀ ਵਿੱਚ ਵੀ ਨਜ਼ਰ ਆਵੇਗਾ। ਇਸ ਫਿਲਮ ਦੇ ਵਿੱਚ ਉਸ ਦੇ ਨਾਲ ਅਨੰਨਿਆ ਪਾਂਡੇ ਮੁੱਖ ਲੀਡ ਵਿੱਚ ਦਿਖਾਈ ਦੇਵੇਗੀ। ਫਿਲਮ ਦੇ ਨਿਰਦੇਸ਼ਕ ਸਮੀਰ ਵਿਦਾਂਸ ਹੈ ਅਤੇ ਕਰਨ ਜੌਹਰ, ਅਦਾਰ ਪੂਨਾਵਾਲਾ, ਅਪੂਰਵ ਮਹਿਤਾ, ਸ਼ਰੀਨ ਮੰਤਰੀ ਕੇਡੀਆ ਅਤੇ ਕਿਸ਼ੋਰ ਅਰੋੜਾ ਫਿਲਮ ਦੇ ਪ੍ਰੋਡਿਊਸਰ ਹਨ। 1970 ਵਿੱਚ ਸ਼ੂਟ ਹੋਈ ਫਿਲਮ ਕਾਰਵਾਂ, ਜਿਸ ਵਿੱਚ ਜਤਿੰਦਰ ਅਤੇ ਆਸ਼ਾ ਪਾਰੇਖ ਲੀਡ ਰੋਲ ਵਿੱਚ ਸਨ। ਨਾਸਰ ਹੁਸੈਨ ਨੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ। ਇਸ ਫਿਲਮ ਦੇ ਰਿਲੀਜ਼ ਹੁੰਦੇ ਹੀ ਬਾਕਸ ਆਫਿਸ ਤੇ ਤਹਿਲਕਾ ਮਚ ਗਿਆ। ਫਿਲਮ ਨੇ ਬਹੁਤ ਕਮਾਈ ਕੀਤੀ। ਇਸ ਫਿਲਮ ਵਿੱਚ ਜਤਿੰਦਰ ਅਤੇ ਆਸ਼ਾ ਪਾਰੇਖ ਦੇ ਕੈਰੀਅਰ ਨੂੰ ਵੀ ਨਵੀਂ ਦਿਸ਼ਾ ਮਿਲੀ। ਫਿਲਮ ਵਿੱਚ ਦੋਵਾਂ ਦੀ ਜੋੜੀ ਨੂੰ ਕਾਫੀ ਪਸੰਦ ਕੀਤਾ ਗਿਆ। ਦੁਨੀਆ ਭਰ ਵਿੱਚ ਇਸ ਦੇ 31 ਕਰੋੜ ਤੋਂ ਜ਼ਿਆਦਾ ਟਿਕਟ ਵਿਕੇ ਸਨ। ਦੇਖਿਆ ਜਾਵੇ ਤਾਂ ਏਸ਼ੀਆ ਵਿੱਚ ਕਾਰਵਾਂ ਦਾ ਗ੍ਰੋਸ ਕਲੈਕਸ਼ਨ 1300 ਕਰੋੜ ਰੁਪਏ ਤੋਂ ਵੀ ਜ਼ਿਆਦਾ ਰਿਹਾ ਹੈ। ਉੱਥੇ ਹੀ ਸ਼ੋਲੇ ਦੇ ਕਰੀਬ 25 ਕਰੋੜ ਟਿਕਟ ਵਿਕੇ ਸਨ।
ਭਾਰਤ ਵਿੱਚ ਰਿਲੀਜ਼ ਦੇ 8 ਸਾਲ ਬਾਅਦ ਜਤਿੰਦਰ ਦੀ ਇਹ ਫਿਲਮ ਚੀਨ ਵਿੱਚ ਵੀ ਰਿਲੀਜ਼ ਹੋਈ ਸੀ। ਭਾਰਤ ਵਿੱਚ ਲੋਕਾਂ ਨੂੰ ਆਪਣਾ ਦੀਵਾਨਾ ਬਣਾ ਚੁੱਕੀ ਇਸ ਫਿਲਮ ਨੇ ਚੀਨ ਵਿੱਚ ਵੀ ਲੋਕਾਂ ਦਾ ਦਿਲ ਜਿੱਤ ਲਿਆ। ਇਸ ਫਿਲਮ ਦਾ ਕਰੇਜ਼ ਅਜਿਹਾ ਚੜ੍ਹਿਆ ਕਿ ਕੁਝ ਹੀ ਦੇਰ ਵਿੱਚ ਰਾਜ ਕਪੂਰ ਦੀ ਆਵਾਰਾ ਦਾ ਰਿਕਾਰਡ ਟੁੱਟ ਗਿਆ, ਜੋ ਇੱਕ ਬਹੁਤ ਹੀ ਬੜੀ ਓਵਰਸੀਜ਼ ਹਿੱਟ ਸੀ। ਰਿਪੋਰਟਾਂ ਦਾ ਕਹਿਣਾ ਹੈ ਕਿ ਕਾਰਵਾਂ ਦੇ ਕਰੀਬ 8 ਕਰੋੜ 80 ਲੱਖ ਤੋਂ ਜ਼ਿਆਦਾ ਟਿਕਟ ਵਿਕੇ। ਚੀਨ ਵਿੱਚ ਇਸ ਤਰ੍ਹਾਂ ਦੀ ਅਪਾਰ ਸਫਲਤਾ ਪਾਉਣ ਵਾਲੀ ਹਿੰਦੀ ਫਿਲਮ ਨੂੰ ਲੰਬਾ ਸਮਾਂ ਲੱਗਾ ਹੈ। ਫਿਲਮ ਦੀ ਕਹਾਣੀ ਨੇ ਤਾਂ ਇਤਿਹਾਸ ਹੀ ਰਚ ਦਿੱਤਾ। ਇਸ ਫਿਲਮ ਦੇ ਗੀਤਾਂ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਫਿਲਮ ਨੂੰ ਲੋਕ ਅੱਜ ਵੀ ਦੇਖਣਾ ਪਸੰਦ ਕਰਦੇ ਹਨ। ਜਤਿੰਦਰ ਦਾ ਕਹਿਣਾ ਹੈ ਕਿ ਮੇਰੀ ਜੋੜੀ ਆਸ਼ਾ ਪਾਰੇਖ ਦੇ ਨਾਲ ਸੀ। ਮੈਨੂੰ ਬਹੁਤ ਖੁਸ਼ੀ ਹੈ ਕਿ ਇਹ ਫਿਲਮ ਸਦਾਬਹਾਰ ਹਿੱਟ ਰਹੀ ਹੈ। ਇਸ ਨੂੰ ਲੋਕ ਕਾਫੀ ਪਸੰਦ ਕਰਦੇ ਹਨ। ਇਸ ਫਿਲਮ ਦਾ ਥੀਮ ਲੋਕਾਂ ਨੂੰ ਬਹੁਤ ਪਸੰਦ ਆਇਆ ਹੈ। ਸ਼ਾਹਰੁਖ ਖਾਨ, ਸੁਸ਼ਮਿਤਾ ਸੇਨ, ਸੁਨੀਲ ਸ਼ੈਟੀ ਅਤੇ ਅਮ੍ਰਿਤਾ ਰਾਓ ਵਰਗੇ ਸਿਤਾਰਿਆਂ ਨਾਲ ਸਜੀ ਮੈਂ ਹੂੰ ਨਾ ਬਾਲੀਵੁੱਡ ਦੀ ਯਾਦਗਾਰ ਫਿਲਮਾਂ ਵਿੱਚੋਂ ਇੱਕ ਹੈ। ਇਹ ਫਿਲਮ 2004 ਵਿੱਚ ਰਿਲੀਜ਼ ਹੋਈ ਸੀ ਅਤੇ ਇਸ ਨੂੰ ਦਰਸ਼ਕਾਂ ਨੇ ਖੂਬ ਪਿਆਰ ਦਿੱਤਾ ਸੀ। ਫਿਲਮ ਦਾ ਨਿਰਦੇਸ਼ਨ ਫਰਾਹ ਖਾਨ ਨੇ ਕੀਤਾ ਸੀ। ਹੁਣ ਇਸ ਫਿਲਮ ਦੇ ਸੀਕੁਅਲ ਤੇ ਇੱਕ ਅਪਡੇਟ ਸਾਹਮਣੇ ਆਇਆ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਮੈਂ ਹੂੰ ਨਾ ਦਾ ਸੀਕੁਅਲ 21 ਸਾਲ ਬਾਅਦ ਆ ਰਿਹਾ ਹੈ। ਇਸ ਦੀ ਕਹਾਣੀ ਉੱਥੋਂ ਸ਼ੁਰੂ ਹੋਵੇਗੀ ਜਿੱਥੇ ਇਸ ਫਿਲਮ ਦਾ ਅੰਤ ਹੋਇਆ ਸੀ। ਇਨ੍ਹੀਂ ਦਿਨੀਂ ਫਰਾਹ ਫਿਲਮ ਦੀ ਕਹਾਣੀ ਲਿਖ ਰਹੀ ਹੈ। ਫਰਾਹ ਫਿਲਮ ਦੇ ਸੀਕੁਅਲ ਦੇ ਲਈ ਇੱਕ ਆਈਡੀਆ ਲੈ ਕੇ ਆਈ ਹੈ, ਜੋ ਸ਼ਾਹਰੁਖ ਨੂੰ ਪਸੰਦ ਆਇਆ ਹੈ। ਫਿਲਹਾਲ ਇਸ ਖਬਰ ਦੀ ਅਧਿਕਾਰਤ ਪੁਸ਼ਟੀ ਨਹੀਂ ਕੀਤੀ। ਮੈਂ ਹੂੰ ਨਾ ਵਿੱਚ ਜਾਇਦ ਖਾਨ ਅਤੇ ਬੋਮਨ ਇਰਾਨੀ ਵਰਗੇ ਸਿਤਾਰਿਆਂ ਨੇ ਵੀ ਐਕਟਿੰਗ ਕੀਤੀ ਸੀ। ਸ਼ਾਹਰੁਖ ਦੀ ਪਤਨੀ ਗੌਰੀ ਖਾਨ ਇਸ ਫਿਲਮ ਦੀ ਨਿਰਮਾਤਾ ਹੈ। ਇਸ ਨੂੰ ਭਾਰਤੀ ਬਾਕਸ ਆਫਿਸ ਤੇ 37 ਕਰੋੜ ਤੋਂ ਵੱਧ ਦਾ ਕਾਰੋਬਾਰ ਕੀਤਾ ਸੀ। ਉੱਥੇ ਦੁਨੀਆ ਭਰ ਵਿੱਚ 70 ਕਰੋੜ ਰੁਪਏ ਕਮਾਉਣ ਦੇ ਵਿੱਚ ਸਫਲ ਰਹੀ ਸੀ। ਫਿਲਮ ਦਾ ਬਜਟ 25 ਕਰੋੜ ਰੁਪਏ ਸੀ। ਸ਼ਾਹਰੁਖ ਖਾਨ ਇਨ੍ਹੀਂ ਦਿਨੀਂ ਆਪਣੀ ਫਿਲਮ ਕਿੰਗ ਨੂੰ ਲੈ ਕੇ ਕਾਫੀ ਚਰਚਾ ਵਿੱਚ ਹਨ। ਕਿੰਗ ਫਿਲਮ ਦੇ ਵਿੱਚ ਸ਼ਾਹਰੁਖ ਦੀ ਬੇਟੀ ਸੁਹਾਨਾ ਖਾਨ ਵੀ ਨਜ਼ਰ ਆਵੇਗੀ। ਸੁਹਾਨਾ ਇਸ ਫਿਲਮ ਦੇ ਵਿੱਚ ਐਕਸ਼ਨ ਕਰਦੀ ਨਜ਼ਰ ਆਵੇਗੀ। ਫਿਲਮ ਕਿੰਗ ਤੋਂ ਸ਼ਾਹਰੁਖ ਖਾਨ ਨੂੰ ਬਹੁਤ ਆਸ ਹੈ। ਅਨੁਪਮ ਖੇਰ ਨੂੰ ਪਿਛਲੀ ਵਾਰ ਫਿਲਮ ਐਮਰਜੈਂਸੀ ਵਿੱਚ ਦੇਖਿਆ ਗਿਆ ਸੀ। ਇਸ ਫਿਲਮ ਦੇ ਵਿੱਚ ਉਹਨਾਂ ਦੇ ਨਾਲ ਕੰਗਨਾ ਰਣੌਤ ਵੀ ਲੀਡ ਰੋਲ ਵਿੱਚ ਸੀ। ਐਮਰਜੈਂਸੀ ਫਿਲਮ ਵਿਵਾਦਾਂ ਵਿੱਚ ਰਹੀ ਹੈ। ਇਸ ਫਿਲਮ ਨੂੰ ਕੰਗਨਾ ਨੇ ਹੀ ਡਾਇਰੈਕਟ ਕੀਤਾ ਸੀ। ਹੁਣ ਅਨੁਪਮ ਖੇਰ ਨੂੰ ਲੈ ਕੇ ਇੱਕ ਨਵੀਂ ਜਾਣਕਾਰੀ ਸਾਹਮਣੇ ਆਈ ਹੈ। ਉਹ ਫਿਲਮ ਫੌਜੀ ਦਾ ਵੀ ਹਿੱਸਾ ਬਣ ਰਹੇ ਹਨ। ਇਸ ਫਿਲਮ ਦੇ ਵਿੱਚ 100 ਸਟਾਰ ਪ੍ਰਭਾਸ ਮੁੱਖ ਰੋਲ ਵਿੱਚ ਹੈ। ਨਿਰਦੇਸ਼ਨ ਦੀ ਕਮਾਨ ਹਨੂ ਰਾਘਵ ਨੇ ਸੰਭਾਲੀ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਫੌਜੀ ਦੀ ਸਟਾਰ ਕਾਸਟ ਵਿੱਚ ਅਨੁਪਮ ਖੇਰ ਸ਼ਾਮਲ ਹੋ ਗਏ ਹਨ। ਮੇਕਰਜ਼ ਨੇ ਫਿਲਮ ਦੇ ਲਈ ਇੱਕ ਅਹਿਮ ਭੂਮਿਕਾ ਦੇ ਲਈ ਉਹਨਾਂ ਨੂੰ ਸੰਪਰਕ ਕੀਤਾ ਹੈ ਅਤੇ ਅਨੁਪਮ ਖੇਰ ਨੂੰ ਇਸ ਫਿਲਮ ਦੀ ਕਹਾਣੀ ਬਹੁਤ ਪਸੰਦ ਹੈ। ਫਿਲਮ ਨਿਰਦੇਸ਼ਕ ਅਤੇ ਅਨੁਪਮ ਖੇਰ ਵਿਚਕਾਰ ਕਈ ਮੁਲਾਕਾਤਾਂ ਹੋਈਆਂ ਹਨ।
ਅਨੁਪਮ ਇਸ ਦੇ ਨਾਲ ਹੀ ਕਾਰਤਿਕੇਆ 2, ਟਾਈਗਰ ਨਾਗੇਸ਼ਵਰ ਰਾਓ ਵੀ ਕਰ ਰਹੇ ਹਨ। ਇਹ ਵੀ ਸਾਊਥ ਦੀਆਂ ਫਿਲਮਾਂ ਹਨ। ਫਿਲਹਾਲ ਮੇਕਰਜ਼ ਵੱਲੋਂ ਕੋਈ ਵੀ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਗਈ, ਪਰ ਸੂਤਰਾਂ ਦਾ ਕਹਿਣਾ ਹੈ ਕਿ ਫੌਜੀ ਫਿਲਮ ਦੇ ਵਿੱਚ ਅਨੁਪਮ ਖੇਰ ਦੀ ਅਹਿਮ ਭੂਮਿਕਾ ਹੋਵੇਗੀ। ਇਹ ਇੱਕ ਐਕਸ਼ਨ ਫਿਲਮ ਹੈ, ਜਿਸ ਵਿੱਚ ਪ੍ਰਭਾਸ ਇੱਕ ਆਰਮੀ ਅਫਸਰ ਦੀ ਭੂਮਿਕਾ ਵਿੱਚ ਨਜ਼ਰ ਆਵੇਗਾ। ਫਿਲਮ ਦਾ ਨਿਰਮਾਣ ਯੂਵੀ ਕ੍ਰੀਏਸ਼ਨ ਦੁਆਰਾ ਕੀਤਾ ਜਾ ਰਿਹਾ ਹੈ। ਇਸ ਫਿਲਮ ਦੇ ਇਲਾਵਾ ਅਨੁਪਮ ਤੁਮਕੋ ਮੇਰੀ ਕਸਮ ਵਿੱਚ ਵੀ ਦਿਖਾਈ ਦੇਣਗੇ। ਹਾਲ ਹੀ ਵਿੱਚ ਫਿਲਮ ਦਾ ਟੀਜ਼ਰ ਰਿਲੀਜ਼ ਹੋਇਆ ਹੈ। ਇਸ ਫਿਲਮ ਦੇ ਵਿੱਚ ਅਦਾ ਸ਼ਰਮਾ, ਇਸ਼ਵਾਕ ਸਿੰਘ, ਈਸ਼ਾ ਦਿਓਲ, ਮਿਹਰਜਾਨ ਮਜ਼ਦਾ ਅਤੇ ਸੁਸ਼ਾਂਤ ਸਿੰਘ ਵੀ ਨਜ਼ਰ ਆਉਣਗੇ। ਅਨੁਪਮ ਖੇਰ ਦਾ ਕਹਿਣਾ ਹੈ ਕਿ ਮੈਨੂੰ ਫਿਲਮ ਪ੍ਰਭਾਸ ਦੇ ਨਾਲ ਫੌਜੀ ਆਫਰ ਹੋਈ ਹੈ। ਇਸ ਫਿਲਮ ਦੇ ਵਿੱਚ ਮੇਰਾ ਬਹੁਤ ਵਧੀਆ ਰੋਲ ਹੈ। ਪਿਛਲੇ ਸਾਲ ਦੀ ਹਿੱਟ ਫਿਲਮ ਥੰਗਲਨ ਤੇ ਬਾਲੀਵੁੱਡ ਫਿਲਮ ਯੁਦਰਾ ਵਿੱਚ ਕੰਮ ਕਰਨ ਵਾਲੀ ਮਾਲਵਿਕਾ ਮੋਹਨਨ ਨਵੇਂ ਸਾਲ ਵਿੱਚ ਕਈ ਪ੍ਰੋਜੈਕਟਾਂ ਵਿੱਚ ਬਿਜੀ ਹੈ। ਫਿਲਹਾਲ ਉਹ ਦਾ ਰਾਜਾ ਸਾਹਿਬ ਵਿੱਚ ਰਵੇਲ ਸਟਾਰਰ ਨਾਲ ਨਜ਼ਰ ਆਵੇਗੀ। ਮਾਰੂਤੀ ਵੱਲੋਂ ਨਿਰਦੇਸ਼ਿਤ ਇਸ ਫਿਲਮ ਨੂੰ ਗਰਮੀਆਂ ਵਿੱਚ ਰਿਲੀਜ਼ ਕੀਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਮਾਲਵਿਕਾ ਮਲਿਆਲਮ ਸੁਪਰਸਟਾਰ ਮੋਹਨਲਾਲ ਦੀ ਫਿਲਮ ਵਿੱਚ ਵੀ ਕੰਮ ਕਰੇਗੀ। ਇਸ ਫਿਲਮ ਦਾ ਨਿਰਦੇਸ਼ਨ ਵੀ ਮਸ਼ਹੂਰ ਡਾਇਰੈਕਟਰ ਸਤਿਅਨ ਹਿਰਦੇ ਪੂਰਵਕ ਕਰ ਰਹੇ ਹਨ। ਤਾਜ਼ਾ ਚਰਚਾ ਹੈ ਕਿ ਮਾਲਵਿਕਾ ਨੇ ਇਸ ਪ੍ਰੋਜੈਕਟ ਲਈ ਮੋਹਨਨ ਨੂੰ ਚੁਣਿਆ ਹੈ। ਜਸਟਿਨ ਪ੍ਰਭਾਕਰਨ ਇਸ ਫਿਲਮ ਦਾ ਸੰਗੀਤ ਤਿਆਰ ਕਰ ਰਹੇ ਹਨ। ਮਾਲਵਿਕਾ ਦੀ ਗੱਲ ਕਰੀਏ ਤਾਂ ਉਸਨੇ ਫਿਲਮ ਪਟਮ ਪੋਲ ਨਾਲ ਡੈਬਿਊ ਕੀਤਾ ਸੀ। ਇਸ ਤੋਂ ਬਾਅਦ ਉਸਨੇ ਬਿਯਾਂਡ ਦਾ ਕਲਾਊਡਰਜ਼, ਪੇਟਾ ਅਤੇ ਮਾਸਟਰ ਫਿਲਮਾਂ ਵਿੱਚ ਵੀ ਦਰਸ਼ਕਾਂ ਨੂੰ ਕਾਫੀ ਪ੍ਰਭਾਵਿਤ ਕੀਤਾ। ਮਾਲਵਿਕਾ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਬਹੁਤ ਵੱਡੀਆਂ-ਵੱਡੀਆਂ ਫਿਲਮਾਂ ਕਰ ਰਹੀ ਹਾਂ। ਉਸਨੇ ਫਿਲਮ ਯੁੱਧ ਨਾਲ ਬਾਲੀਵੁੱਡ ਵਿੱਚ ਡੈਬਿਊ ਕੀਤਾ ਹੈ। ਹਾਲ ਹੀ ਵਿੱਚ ਮਾਲਵਿਕਾ ਦਾ ਇੱਕ ਐਕਸ਼ਨ ਸੀਕੁਐਂਸ ਕਰਦੇ ਹੋਏ ਵੀਡੀਓ ਵੀ ਲੀਕ ਹੋਇਆ ਹੈ। ਇਹ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੈ। ਮਾਲਵਿਕਾ ਦਾ ਕਹਿਣਾ ਹੈ ਕਿ ਮੈਨੂੰ ਆਪਣੇ ਫਿਲਮ ਸਫ਼ਰ ਦੌਰਾਨ ਕਾਫੀ ਉਤਰਾਅ ਚੜ੍ਹਾਅ ਦੇਖਣ ਨੂੰ ਮਿਲੇ ਹਨ ਅਤੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ। ਫਿਲਮਾਂ ਦੇ ਨਾਲ-ਨਾਲ ਉਹ OTT series ਵੀ ਕਰ ਰਹੀ ਹੈ। ਮਾਲਵਿਕਾ ਦਾ ਕਹਿਣਾ ਹੈ ਕਿ ਮੇਰੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ ਜਿਨ੍ਹਾਂ ਦੀ ਮੈਂ ਸ਼ੂਟਿੰਗ ਕਰ ਰਹੀ ਹਾਂ। ਮੈਂ ਚਾਹੁੰਦੀ ਹਾਂ ਕਿ ਮੈਂ ਅਜਿਹੀਆਂ ਭੂਮਿਕਾ ਕਰਾਂ ਜਿਸ ਨੂੰ ਲੋਕ ਪਸੰਦ ਕਰਨ। ਤੇਜਸਵੀ ਪ੍ਰਕਾਸ਼ ਪਹਿਲਾਂ ਬਿਗ ਬੌਸ 15 ਅਤੇ ਖਤਰੋਂ ਕੇ ਖਿਲਾੜੀ 10 ਦਾ ਹਿੱਸਾ ਰਹੀ ਹੈ। ਹੁਣ ਇੱਕ ਵਾਰ ਫਿਰ ਟੈਲੀਵਿਜ਼ਨ ਤੇ ਵਾਪਸ ਆਈ ਹੈ। ਇਸ ਵਾਰ ਉਹ ਸੈਲੀਬ੍ਰਿਟੀ ਮਾਸਟਰ ਸ਼ੈਫ ਸ਼ੋਅ ਵਿੱਚ ਆਪਣੀ ਖਾਣਾ ਬਣਾਉਣ ਦੀ ਕਲਾ ਦਾ ਜਾਦੂ ਦਿਖਾ ਰਹੀ ਹੈ। ਤੇਜਸਵੀ ਨੇ ਹਾਲ ਹੀ ਵਿੱਚ ਇੰਟਰਵਿਊ ਵਿੱਚ ਦੱਸਿਆ ਕਿ ਫਿਲਮ ਮੇਕਰ ਰੋਹਿਤ ਸ਼ੈਟੀ ਨਾਲ ਉਸ ਦਾ ਰਿਸ਼ਤਾ ਕਿੰਨਾ ਸਪੈਸ਼ਲ ਹੈ। ਉਹ ਮੰਨਦੀ ਹੈ ਕਿ ਰੋਹਿਤ ਸ਼ੈਟੀ ਇੱਕ ਬਹੁਤ ਹੀ ਚੰਗੇ ਇਨਸਾਨ ਹਨ। ਤੇਜਸਵੀ ਨੇ ਕਿਹਾ ਕਿ ਉਹ ਮੈਨੂੰ ਬਹੁਤ ਪਸੰਦ ਕਰਦੇ ਹਨ ਤੇ ਅਸੀਂ ਇਕੱਠੇ ਬਹੁਤ ਮਸਤੀ ਕਰਦੇ ਹਾਂ। ਤੇਜਸਵੀ ਦਾ ਕਹਿਣਾ ਹੈ ਕਿ ਉਹਨਾਂ ਵਰਗਾ ਕੋਈ ਜੱਜ ਨਹੀਂ, ਉਹ ਬਹੁਤ ਬੈਸਟ ਹਨ। ਉਹ ਭਾਵੇਂ ਸਟਰੋਂਗ ਦਿਖਦੇ ਹੋਣ, ਪਰ ਅੰਦਰ ਤੋਂ ਬਹੁਤ ਸੌਫਟ ਹਨ। ਉਹ ਹਮੇਸ਼ਾ ਚੰਗੇ ਇਰਾਦਿਆਂ ਵਾਲੇ ਲੋਕਾਂ ਨੂੰ ਸਵੀਕਾਰ ਕਰਦੇ ਹਨ, ਉਹਨਾਂ ਨਾਲ ਗੱਲ ਕਰਦੇ ਹਨ। ਰੋਹਿਤ ਸ਼ੈਟੀ ਨਾਲ ਉਸ ਦਾ ਐਕਸਪੀਰੀਅੰਸ ਕਾਫੀ ਪੋਜ਼ਿਟਿਵ ਰਿਹਾ ਹੈ। ਤੇਜਸਵੀ ਨੇ 2003 ਵਿੱਚ ਰੋਹਿਤ ਸ਼ੈਟੀ ਦੀ ਪਹਿਲੀ ਮਰਾਠੀ ਪ੍ਰੋਡਕਸ਼ਨ ਫਿਲਮ ਵਿੱਚ ਐਕਟਿੰਗ ਕੀਤੀ, ਜਿਸ ਵਿੱਚ ਉਸ ਦੇ ਨਾਲ ਕਰਨ ਪਰਬ ਵੀ ਸੀ।
ਫਿਲਮ ਦੀ ਕਹਾਣੀ ਇੱਕ ਨੌਜਵਾਨ ਦੇ ਜੀਵਨ ਦੇ ਸਟਰਗਲ ਅਤੇ ਖੁਸ਼ੀਆਂ ਦੇ ਆਲੇ-ਦੁਆਲੇ ਘੁੰਮਦੀ ਹੈ, ਜੋ ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ ਦੀਆਂ ਘਟਨਾਵਾਂ ਪੇਸ਼ ਕਰਦੀ ਹੈ। ਤੇਜਸਵੀ ਨਾਲ ਸੈਲੀਬ੍ਰਿਟੀ ਮਾਸਟਰ ਸ਼ੈਫ ਵਿੱਚ ਨਿੱਕੀ ਤੰਬੋਲੀ, ਰਾਜੀਵ ਅਦਿੱਤਿਆ, ਗੌਰਵ ਖੰਨਾ, ਦੀਪਿਕਾ ਕੱਕੜ, ਅਭਿਜੀਤ ਸਾਵੰਤ, ਅਰਚਨਾ ਗੌਤਮ, ਫੈਸਲ ਸ਼ੇਖ, ਊਸ਼ਾ ਨਾਡਕਰਨੀ, ਕਵਿਤਾ ਸਿੰਘ ਅਤੇ ਚੰਦਨ ਪ੍ਰਭਾਕਰ ਆਦਿ ਵੀ ਪ੍ਰਤੀਯੋਗੀ ਦੇ ਰੂਪ ਵਿੱਚ ਹਿੱਸਾ ਲੈ ਰਹੇ ਹਨ। ਤੇਜਸਵੀ ਪ੍ਰਕਾਸ਼ ਦਾ ਕਹਿਣਾ ਹੈ ਕਿ ਮੇਰੇ ਕੋਲ ਬਹੁਤ ਸਾਰੇ ਸ਼ੋਅ ਅਤੇ ਫਿਲਮਾਂ ਹਨ। ਮੈਂ ਚਾਹੁੰਦੀ ਹਾਂ ਕਿ ਵਧੀਆ ਫਿਲਮਾਂ ਕਰਾਂ, ਜਿਨ੍ਹਾਂ ਵਿੱਚ ਉਸ ਦੇ ਰੋਲ ਨੂੰ ਕਾਫੀ ਪਸੰਦ ਕੀਤਾ ਜਾਵੇ। 8 ਸਾਲ ਬਾਅਦ ਫਿਲਮ ਲਲਾਟ ਨਾਲ ਪਰਦੇ ਤੇ ਵਾਪਸੀ ਕਰ ਰਹੀ ਸਾਗਰਿਕਾ ਘਾਟਗੇ ਦਾ ਕਹਿਣਾ ਹੈ ਕਿ ਵਾਪਸੀ ਕਰਨ ਲਈ ਫਿਲਮ ਪਾਉਣਾ ਆਸਾਨ ਨਹੀਂ ਰਿਹਾ। ਮਾਂ ਬਣਨ ਦੀ ਯੋਜਨਾ ਦੇ ਬਾਰੇ ਚਰਚਾ ਵਿੱਚ ਉਸਨੇ ਵਾਪਸੀ ਕਰਨ ਦਾ ਫੈਸਲਾ ਕਿਉਂ ਕੀਤਾ, ਇਸ ਬਾਰੇ ਗੱਲਬਾਤ ਕਰਦਿਆਂ ਸਾਗਰਿਕਾ ਦਾ ਕਹਿਣਾ ਹੈ ਕਿ ਇਸ ਦਾ ਕੋਈ ਸਿੱਧਾ ਜਵਾਬ ਨਹੀਂ। ਬੇਸ਼ੱਕ ਅੱਜ ਕਈ ਤਰ੍ਹਾਂ ਦੀਆਂ ਫਿਲਮਾਂ ਅਤੇ ਸੀਰੀਜ਼ ਬਣ ਰਹੇ ਹਨ, ਪਰ ਇਹ ਦੇਖਣਾ ਪੈਂਦਾ ਹੈ ਕਿ ਇਹ ਕਿਸ ਤਰ੍ਹਾਂ ਦੀ ਫਿਲਮ ਹੈ, ਸੀਰੀਜ਼ ਹੈ। 2007 ਵਿੱਚ ਸ਼ਾਹਰੁਖ ਖਾਨ ਦੇ ਨਾਲ ਫਿਲਮ ਚੱਕ ਦੇ ਇੰਡੀਆ ਨਾਲ ਬਾਲੀਵੁੱਡ ਵਿੱਚ ਆਉਣ ਵਾਲੀ ਸਾਗਰਿਕਾ ਦਾ ਕਹਿਣਾ ਹੈ ਕਿ ਹਾਲਾਂਕਿ ਫਿਲਮ ਪਾਉਣਾ ਆਸਾਨ ਨਹੀਂ ਰਿਹਾ, ਮੇਰੇ ਵਰਗੇ ਕਿਸੇ ਵਿਅਕਤੀ ਲਈ ਜਿਸ ਨੇ ਬ੍ਰੇਕ ਲਿਆ ਸੀ, ਕੰਮ ਤੇ ਵਾਪਸ ਆਉਣਾ ਮੁਸ਼ਕਲ ਸੀ, ਪਰ ਹੁਣ ਮੈਨੂੰ ਇਸ ਵਰਗੀ ਫਿਲਮ ਮਿਲਣ ਦਾ ਮੌਕਾ ਮਿਲਿਆ ਹੈ ਜਿਸ ਵਿੱਚ ਮੇਰਾ ਕੰਮ ਦਿਖਾਇਆ ਜਾਵੇਗਾ। ਮੈਨੂੰ ਉਮੀਦ ਹੈ ਕਿ ਇਹ ਲੋਕਾਂ ਨੂੰ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜੋ ਇਹ ਮੰਨ ਚੁੱਕੇ ਸੀ ਕਿ ਮੈਂ ਕੰਮ ਨਹੀਂ ਕਰਨਾ ਚਾਹੁੰਦੀ, ਭਵਿੱਖ ਵਿੱਚ ਮੈਨੂੰ ਕੰਮ ਦੇਣ ਦੇ ਲਈ ਉਤਸ਼ਾਹਿਤ ਕਰੇਗੀ। ਸਾਬਕਾ ਕ੍ਰਿਕਟਰ ਜ਼ਹੀਰ ਖਾਨ ਨਾਲ ਵਿਆਹੀ ਸਾਗਰਿਕਾ ਨੇ ਕਿਹਾ ਕਿ ਲਲਾਟ ਦੀ ਸ਼ੂਟਿੰਗ ਪੂਰੀ ਤਰ੍ਹਾਂ ਨਾਲ ਰਾਜਸਥਾਨ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਕੀਤੀ ਗਈ ਹੈ, ਜਿਸ ਨੇ ਕਹਾਣੀ ਵਿੱਚ ਬਹੁਤ ਪ੍ਰਮਾਣਿਕਤਾ ਲਿਆ ਦਿੱਤੀ ਹੈ। ਜਦੋਂ ਉਸਨੇ ਜ਼ਹੀਰ ਨੂੰ ਫਿਲਮ ਵਿੱਚ ਆਪਣੀ ਭੂਮਿਕਾ ਦੇ ਬਾਰੇ ਦੱਸਿਆ ਤਾਂ ਉਸ ਦੀ ਕੀ ਪ੍ਰਤੀਕਿਰਿਆ ਸੀ, ਤਾਂ ਉਸਨੇ ਕਿਹਾ ਹੈ ਕਿ ਉਹ ਬਹੁਤ ਖੁਸ਼ ਅਤੇ ਉਤਸ਼ਾਹਿਤ ਸੀ ਕਿ ਮੈਂ ਇਹ ਫਿਲਮ ਕਰ ਰਹੀ ਹਾਂ ਜੋ ਮੈਨੂੰ ਪਸੰਦ ਹੈ। ਉਹ ਹਮੇਸ਼ਾ ਮੈਨੂੰ ਪ੍ਰੇਰਿਤ ਕਰਦੇ ਹਨ। 8 ਸਾਲ ਬਾਅਦ ਪਰਦੇ ਤੇ ਵਾਪਸੀ ਕਰ ਰਹੀ ਸਾਗਰਿਕਾ ਘਾਟਗੇ ਦਾ ਕਹਿਣਾ ਹੈ ਕਿ ਵਾਪਸੀ ਕਰਨ ਲਈ ਫਿਲਮ ਪਾਉਣਾ ਆਸਾਨ ਨਹੀਂ ਰਿਹਾ। ਬਾਲੀਵੁੱਡ ਵਿੱਚ ਕਈ ਬਹੁਤ ਸਾਰੀਆਂ ਅਭਿਨੇਤਰੀਆਂ ਅੱਜ ਤੱਕ ਕੁਆਰੀਆਂ ਹਨ। ਹਾਲਾਂਕਿ ਫਿਲਮੀ ਕੈਰੀਅਰ ਦੌਰਾਨ ਉਹਨਾਂ ਦੇ ਕਈ ਅਫੇਅਰ ਵੀ ਰਹੇ, ਪਰ ਪਿਆਰ ਵਿਆਹ ਤੱਕ ਨਹੀਂ ਪਹੁੰਚ ਸਕੇ। ਇਸ ਵਿੱਚ ਇੱਕ ਨਾਂ ਹੈ ਬਾਲੀਵੁੱਡ ਦੀ ਖੂਬਸੂਰਤ ਤੱਬੂ ਦਾ, ਜੋ 53 ਸਾਲ ਦੀ ਉਮਰ ਵਿੱਚ ਅੱਜ ਵੀ ਸਿੰਗਲ ਹੈ। ਤਬੱਸੁਮ ਫਾਤਮਾ ਹਾਸ਼ਮੀ ਤੋਂ ਤੱਬੂ ਬਣੀ ਇਹ ਅਭਿਨੇਤਰੀ ਅੱਜ ਵੀ ਆਪਣੇ ਅਭਿਨੈ ਨਾਲ ਦਰਸ਼ਕਾਂ ਦਾ ਦਿਲ ਜਿੱਤਦੀ ਹੈ। ਮਾਚਿਸ, ਅਸਤਿਤਵ, ਚਾਂਦਨੀ ਬਾਰ, ਮਕਬੂਲ, ਚੀਨੀ ਕੰਮ, ਹੈਦਰ ਤੋਂ ਲੈ ਕੇ ਦ੍ਰਿਸ਼ਮ ਤੱਕ ਦੀਆਂ ਉਸ ਦੀਆਂ ਸ਼ਾਨਦਾਰ ਫਿਲਮਾਂ ਹਨ। ਸੂਤਰਾਂ ਦਾ ਕਹਿਣਾ ਹੈ ਕਿ ਤੱਬੂ ਦਾ ਪਹਿਲਾ ਪਿਆਰ ਅਭਿਨੇਤਾ ਸੰਜੇ ਕਪੂਰ ਸੀ। ਫਿਲਮ ਪ੍ਰੇਮ ਵਿੱਚ ਉਹਨਾਂ ਦੀ ਜੋੜੀ ਪਹਿਲੀ ਵਾਰ ਦੇਖਣ ਨੂੰ ਮਿਲੀ ਸੀ।
ਫਿਲਮ ਦੇ ਨਾਲ-ਨਾਲ ਤੱਬੂ ਦੀ ਲਵ ਸਟੋਰੀ ਸੰਜੇ ਕਪੂਰ ਨਾਲ ਬਣ ਰਹੀ ਸੀ, ਪਰ ਇਹਨਾਂ ਦਾ ਪਿਆਰ ਪ੍ਰਵਾਨ ਚੜ੍ਹਦਾ ਇਸ ਤੋਂ ਪਹਿਲਾਂ ਇਹਨਾਂ ਦੇ ਬ੍ਰੇਕਅਪ ਦੀਆਂ ਖਬਰਾਂ ਨੇ ਜ਼ੋਰ ਫੜ ਲਿਆ। ਸੰਜੇ ਨੇ ਇੱਕ ਇੰਟਰਵਿਊ ਵਿੱਚ ਤੱਬੂ ਨਾਲ ਆਪਣੇ ਸ਼ਾਰਟ ਰਿਲੇਸ਼ਨਸ਼ਿਪ ਬਾਰੇ ਕਿਹਾ, "ਮੈਂ ਫਿਲਮ ਦੀ ਸ਼ੁਰੂਆਤ 'ਚ ਤੱਬੂ ਨੂੰ ਡੇਟ ਕਰ ਰਿਹਾ ਸੀ, ਪਰ ਅੰਤ ਤੱਕ ਸਾਡੀ ਦੋਵਾਂ ਦੀ ਗੱਲਬਾਤ ਬੰਦ ਹੋ ਗਈ।" ਇੱਕ ਮੁਲਾਕਾਤ ਦੌਰਾਨ ਤੱਬੂ ਦਾ ਕਹਿਣਾ ਹੈ ਕਿ ਅਸੀਂ ਇਕੱਠੇ ਸੀ, ਫਿਰ ਸੰਜੇ ਦਾ ਧਿਆਨ ਮਹੀਪ ਤੇ ਸੀ। ਮਹੀਪ ਨੇ ਦੱਸਿਆ ਕਿ ਮੈਂ ਅਜਿਹਾ ਕੀਤਾ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹ ਵਿਅਕਤੀ ਮੇਰੀ ਜ਼ਿੰਦਗੀ ਵਿੱਚ ਆਵੇਗਾ। ਮੈਂ ਉਸ ਦੀ ਪਾਰਟੀ 'ਚ ਗਈ, ਜਿੱਥੇ ਮੇਰੀ ਉਸ ਨਾਲ ਮੁਲਾਕਾਤ ਹੋ ਗਈ। ਫਿਲਮ ਪ੍ਰੇਮ 1995 ਵਿੱਚ ਰਿਲੀਜ਼ ਹੋਈ ਅਤੇ ਸੰਜੇ ਤੇ ਮਹੀਪ ਨੇ 1997 ਵਿੱਚ ਵਿਆਹ ਰੱਖ ਲਿਆ ਸੀ। ਸੰਜੇ ਦੇ ਬਾਅਦ ਤੱਬੂ ਦਾ ਨਾਂ ਵਿਆਹੁਤਾ ਸਾਊਥ ਸੁਪਰਸਟਾਰ ਨਾਗਾ ਅਰਜੁਨ ਅਤੇ ਸਾਜਿਦ ਨਡਿਆਡਵਾਲਾ ਨਾਲ ਵੀ ਜੁੜਿਆ। ਪਰ ਤੱਬੂ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਬਹੁਤ ਵਧੀਆ ਫਿਲਮਾਂ ਕਰ ਰਹੀ ਹਾਂ। ਮੈਂ ਆਪਣੀ ਫਿਲਮੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਹਾਂ। ਹਾਲ ਹੀ ਵਿੱਚ ਨਿਰਦੇਸ਼ਕ ਬੌਬੀ ਕੋਹਲੀ ਦੀ ਫਿਲਮ ਡਾਕੂ ਮਹਾਰਾਜ ਵਿੱਚ ਕਾਵੇਰੀ ਦਾ ਕਿਰਦਾਰ ਨਿਭਾਉਣ ਵਾਲੀ ਪ੍ਰਗਿਆ ਇਸ ਫਿਲਮ ਵਿੱਚ ਕੰਮ ਕਰਨ ਦਾ ਮੌਕਾ ਪਾ ਕੇ ਖੁਦ ਨੂੰ ਖੁਸ਼ਕਿਸਮਤ ਸਮਝਦੀ ਹੈ। ਪ੍ਰਗਿਆ ਜੈਸਵਾਲ ਦਾ ਕਹਿਣਾ ਹੈ ਕਿ ਮੈਂ ਇੱਕ ਭਿਆਨਕ ਕਾਵੇਰੀ ਬਣਨ ਦੀ ਯਾਤਰਾ ਨੂੰ ਯਾਦ ਕਰ ਰਹੀ ਹਾਂ, ਇੱਕ ਅਜਿਹਾ ਕਿਰਦਾਰ ਜਿਸ ਨੂੰ ਮੈਂ ਹਮੇਸ਼ਾ ਆਪਣੇ ਦਿਲ ਦੇ ਨੇੜੇ ਰੱਖਾਂਗੀ। ਫਿਲਮ ਦੇ ਮੁੱਖ ਕਲਾਕਾਰ ਬਾਲ ਕ੍ਰਿਸ਼ਨਨ ਦਾ ਧੰਨਵਾਦ ਪ੍ਰਗਟਾਉਂਦੇ ਉਸ ਦਾ ਕਹਿਣਾ ਹੈ ਕਿ ਤੁਹਾਡੇ ਨਾਲ ਕੰਮ ਕਰਨ ਦਾ ਸਭ ਤੋਂ ਸ਼ਾਨਦਾਰ ਅਨੁਭਵ ਲਈ ਬਾਲ ਕ੍ਰਿਸ਼ਨ ਸਰ, ਤੁਹਾਡਾ ਬਹੁਤ-ਬਹੁਤ ਧੰਨਵਾਦ। ਲੋਕ ਕਹਿੰਦੇ ਹਨ ਕਿ ਮੈਂ ਤੁਹਾਡੀ ਲੱਕੀ ਚਾਰਮ ਹਾਂ, ਪਰ ਅਸਲ 'ਚ ਸੱਚ ਇਸ ਦੇ ਉਲਟ ਹੈ। ਕਾਵੇਰੀ ਬਣਨ ਦੇ ਆਪਣੇ ਸਫ਼ਰ ਦਾ ਜ਼ਿਕਰ ਕਰਦੇ ਹੋਏ ਉਸ ਦਾ ਕਹਿਣਾ ਹੈ ਕਿ ਜਦੋਂ ਮੈਨੂੰ ਨਿਰਦੇਸ਼ਨ ਬੌਬੀ ਦਾ ਕਾਲ ਆਇਆ ਤਾਂ ਮੈਂ ਉਸ ਸਮੇਂ ਤਿਰੂਪਤੀ ਵਿੱਚ ਸੀ, ਤਾਂ ਮੈਨੂੰ ਪਤਾ ਲੱਗਾ ਕਿ ਇਹ ਖਾਸ ਹੈ। ਇਸ ਦੇ ਤੁਰੰਤ ਬਾਅਦ ਲੁੱਕ ਟੈਸਟ, ਹਰ ਦਿਨ ਟੈਸਟ ਤੇ ਕਾਵੇਰੀ ਬਣਨ ਤੋਂ ਲੈ ਕੇ ਸ਼ੂਟਿੰਗ ਦੇ ਆਖਰੀ ਦਿਨ ਤੱਕ ਇਹ ਯਾਤਰਾ ਰੋਮਾਂਚ ਭਰੀ ਰਹੀ। ਤੁਹਾਡੇ ਵਿਜ਼ਨ ਲਈ ਧੰਨਵਾਦ ਸਰ। ਤੁਸੀਂ ਉਹਨਾਂ ਬਿਹਤਰੀਨ ਨਿਰਦੇਸ਼ਕਾਂ ਵਿੱਚੋਂ ਇੱਕ ਹੋ ਜਿਨ੍ਹਾਂ ਨਾਲ ਮੈਂ ਕੰਮ ਕੀਤਾ ਹੈ। ਇਸ ਕਿਰਦਾਰ ਨੂੰ ਇੰਨੀ ਖੂਬਸੂਰਤੀ ਨਾਲ ਜੀਵੰਤ ਕਰਨ ਲਈ ਕਾਰਤਿਕ ਕੰਨਨ ਦਾ ਧੰਨਵਾਦ। ਮੇਰੇ ਲਈ ਲੜਾਈ ਦੇ ਸੀਨਜ਼ ਨੂੰ ਇੰਨਾ ਸਹਿਜ ਬਣਾਉਣ ਲਈ ਵੈਂਕਟ ਸਰ ਦਾ ਅਤੇ ਗਾਣੇ ਵਿੱਚ ਖੂਬਸੂਰਤ ਪਲਾਂ ਦੇ ਲਈ ਸ਼ੰਕਰ ਮਾਸਟਰ ਦਾ ਧੰਨਵਾਦ। ਪ੍ਰਗਿਆ ਜੈਸਵਾਲ ਦਾ ਕਹਿਣਾ ਹੈ ਕਿ ਤੇਲਗੂ ਫਿਲਮਾਂ ਵਿੱਚ ਮੇਰਾ ਸਫ਼ਰ 2015 ਵਿੱਚ ਸ਼ੁਰੂ ਹੋਇਆ। ਇਸ ਸਫ਼ਰ ਵਿੱਚ ਮੈਂ ਕਈ ਮਸ਼ਹੂਰ ਅਭਿਨੇਤਾ, ਨਿਰਦੇਸ਼ਕਾਂ, ਤਕਨੀਸ਼ੀਅਨ ਨਾਲ ਕੰਮ ਕੀਤਾ ਹੈ ਅਤੇ ਸਿਨੇਮੇ ਬਾਰੇ ਬਹੁਤ ਸਾਰੀਆਂ ਚੀਜ਼ਾਂ ਸਿੱਖੀਆਂ। ਮੈਂ ਕਈ ਚੰਗੀਆਂ ਫਿਲਮਾਂ ਦਾ ਹਿੱਸਾ ਰਹੀ ਹਾਂ। ਮੈਂ ਹੋਰ ਚੰਗੀਆਂ ਫਿਲਮਾਂ ਨਾਲ ਮਨੋਰੰਜਨ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ। ਕੋਵਿਡ ਦੌਰਾਨ ਕਿਸੇ ਨੇ ਕੋਈ ਵੱਡੀ ਫਿਲਮ ਨਹੀਂ ਕੀਤੀ। ਅਜਿਹੇ ਸਮੇਂ ਵਿੱਚ ਬੋਇਆਪਤੀ ਨੇ ਇੱਕ ਬਿਹਤਰੀਨ ਕਹਾਣੀ ਸੁਣਾਈ ਅਤੇ ਮੈਨੂੰ ਅਜਿਹੀ ਬਿਹਤਰੀਨ ਫਿਲਮ ਦਾ ਹਿੱਸਾ ਬਣਾਇਆ। ਉਹ ਫਿਲਮ ਬਹੁਤ ਸਫਲ ਰਹੀ। ਮੇਰੇ ਕੈਰੀਅਰ ਨੂੰ ਇਸ ਨੇ ਬਹੁਤ ਅੱਗੇ ਵਧਾਇਆ ਹੈ।
ਪ੍ਰਗਿਆ ਜੈਸਵਾਲ ਦਾ ਕਹਿਣਾ ਹੈ ਕਿ ਮੈਂ ਐਸ.ਐਸ. ਰਾਜਾਮੌਲੀ ਅਤੇ ਸੰਜੇ ਲੀਲਾ ਬੰਸਾਲੀ ਵਰਗੇ ਡਾਇਰੈਕਟਰਜ਼ ਦੀਆਂ ਵੱਡੀਆਂ ਫਿਲਮਾਂ ਵਿੱਚ ਦਮਦਾਰ ਰੋਲ ਕਰਨਾ ਚਾਹੁੰਦੀ ਹਾਂ। ਮੈਂ ਮਹਿਲਾ ਪ੍ਰਧਾਨ ਫਿਲਮਾਂ ਦਾ ਹਿੱਸਾ ਬਣਨਾ ਚਾਹੁੰਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਰਵਿਦਾਸ ਗੁਰੂ ਘਰ ਪਿਟਸਬਰਗ, ਕੈਲੀਫੋਰਨੀਆ ਵਿਖੇ ਗੁਰੂ ਘਰ ਦੀ ਸਮੂਹ ਕਮੇਟੀ ਵੱਲੋਂ ਗੁਰੂ ਪਿਆਰੀ ਸਾਧ ਸੰਗਤ ਦੇ ਪੂਰਨ ਸਹਿਯੋਗ ਨਾਲ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਦਾ 648ਵਾਂ ਗੁਰਪੁਰਬ ਬਹੁਤ ਹੀ ਸ਼ਰਧਾ ਪੂਰਵਕ 16 ਫਰਵਰੀ 2025 ਦਿਨ ਐਤਵਾਰ ਨੂੰ ਮਨਾਇਆ ਜਾ ਰਿਹਾ ਹੈ। ਇਸ ਸਬੰਧਤ ਸ਼੍ਰੀ ਅਖੰਡ ਪਾਠ ਸਾਹਿਬ 14 ਫਰਵਰੀ 2025 ਦਿਨ ਸ਼ੁੱਕਰਵਾਰ ਸਵੇਰੇ 9:30 ਵਜੇ ਆਰੰਭ ਹੋਣਗੇ ਅਤੇ 15 ਫਰਵਰੀ 2025 ਦਿਨ ਸ਼ਨੀਵਾਰ ਸਵੇਰੇ 11 ਵਜੇ ਨਿਸ਼ਾਨ ਸਾਹਿਬ ਜੀ ਦੀ ਸੇਵਾ ਹੋਵੇਗੀ ਅਤੇ ਸ਼ਾਮ ਦੇ ਦੀਵਾਨ ਸਜਣਗੇ। ਇਸ ਮੌਕੇ ਗੁਰੂ ਘਰ ਦਾ ਰਾਗੀ ਜਥਾ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਅਤੇ ਹੋਰ ਜਥੇ ਵੀ ਗੁਰਬਾਣੀ ਸ਼ਬਦਾਂ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। 14 ਫਰਵਰੀ ਦਿਨ ਸ਼ੁੱਕਰਵਾਰ ਨੂੰ ਆਰੰਭ ਕੀਤੇ ਗਏ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ 16 ਫਰਵਰੀ 2025 ਦਿਨ ਐਤਵਾਰ ਨੂੰ ਪਾਏ ਜਾਣ ਉਪਰੰਤ ਵਿਸ਼ਾਲ ਕੀਰਤਨ ਦੀਵਾਨ ਸਜਣਗੇ, ਜਿਸ ਦੌਰਾਨ ਗੁਰੂ ਘਰ ਦਾ ਰਾਗੀ ਜਥਾ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਤੋਂ ਇਲਾਵਾ ਭਾਈ ਸਾਹਿਬ ਭਾਈ ਓਂਕਾਰ ਸਿੰਘ ਜੀ ਊਨੇ ਵਾਲਿਆਂ ਦਾ ਜਥਾ ਅਤੇ ਸੰਤ ਕ੍ਰਿਸ਼ਨ ਨਾਥ ਜੀ ਚਹੇੜੂ ਵਾਲੇ ਕਥਾ ਨਾਲ ਗੁਰਬਾਣੀ ਨਾਲ ਜੋੜਨਗੇ। ਹੋਰ ਵਧੇਰੇ ਜਾਣਕਾਰੀ ਦੇ ਲਈ ਗੁਰੂ ਘਰ ਦੀ ਪ੍ਰਧਾਨ ਬੀਬੀ ਸੁਨੀਤਾ ਸਿੰਘ ਨਾਲ 415-233-3319 ਜਾਂ ਚੇਅਰਮੈਨ ਸ਼੍ਰੀ ਵਿਨੋਦ ਕੁਮਾਰ ਨਾਲ 408-718-2506 ਤੇ ਸੰਪਰਕ ਕਰਕੇ ਜਾਣਕਾਰੀ ਲਈ ਜਾ ਸਕਦੀ ਹੈ। ਗੁਰੂ ਘਰ ਦਾ ਪਤਾ 2150 Crest View Drive, Pittsburg, California, zip code 94565 ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਆਪ ਸਭ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ। ਗੁਰੂ ਮਹਾਰਾਜ ਜੀ ਦੇ 648ਵੇਂ ਗੁਰਪੁਰਬ ਦਿਹਾੜੇ ਨੂੰ ਸੰਬੰਧਿਤ ਸ੍ਰੀ ਅਖੰਡ ਪਾਠ ਸਾਹਿਬ 28 ਫਰਵਰੀ 2025 ਦਿਨ ਸ਼ੁੱਕਰਵਾਰ ਸਵੇਰੇ 9 ਵਜੇ ਆਰੰਭ ਹੋਣਗੇ ਅਤੇ 1 ਮਾਰਚ 2025 ਦਿਨ ਸ਼ਨੀਵਾਰ ਸ਼ਾਮ 4 ਵਜੇ ਨਿਸ਼ਾਨ ਸਾਹਿਬ ਦੀ ਸੇਵਾ ਹੋਵੇਗੀ ਅਤੇ ਸ਼ਾਮ ਦੇ ਦੀਵਾਨ ਸਜਣਗੇ। 2 ਮਾਰਚ 2025 ਦਿਨ ਐਤਵਾਰ ਨੂੰ ਸਵੇਰੇ 10 ਵਜੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣ ਉਪਰੰਤ ਕੀਰਤਨ ਦੀਵਾਨ ਹੋਣਗੇ, ਜਿਸ ਦੌਰਾਨ ਪ੍ਰਸਿੱਧ ਰਾਗੀ ਜਥੇ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਰਸੀਆ, ਭਾਈ ਲਖਵੀਰ ਸਿੰਘ ਰਸੀਆ, ਭਾਈ ਹਰਬਲਾਸ ਸਿੰਘ ਝਿੰਗੜ ਅਤੇ ਬੀਬੀ ਅਮਰ ਕੌਰ ਜੀ ਆਦਿ ਇਲਾਹੀ ਬਾਣੀ ਦਾ ਸ਼ਬਦ ਗਾਇਨ ਕਰਕੇ ਸੰਗਤਾਂ ਨੂੰ ਨਿਹਾਲ ਕਰਨਗੇ ਅਤੇ ਗੁਰੂ ਘਰ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਰਾਮ ਸਿੰਘ ਜੀ ਕਥਾ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ।
ਇਸ ਤੋਂ ਇਲਾਵਾ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਦੇ ਧਾਰਮਿਕ, ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਫਲਸਫੇ ਪ੍ਰਤੀ ਬੁਲਾਰੇ ਗੁਰਮਰਿਆਦਾ ਵਿੱਚ ਰਹਿ ਕੇ ਆਪਣੇ ਵਿਚਾਰ ਰੱਖਣਗੇ। ਗੁਰੂ ਘਰ ਵਿੱਚ ਗਿਆਨ ਦੇ ਭੰਡਾਰ ਵਾਲੀ ਲਾਇਬ੍ਰੇਰੀ ਵੀ ਹੈ, ਜਿਸ ਦਾ ਸੰਗਤਾਂ ਭਰਪੂਰ ਫਾਇਦਾ ਉਠਾ ਰਹੀਆਂ ਹਨ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਡਾਕਟਰ ਸਤਨਾਮ ਸਿੰਘ ਬੰਗੜ, MD ਅਤੇ ਸੁਰਜੀਤ ਸਿੰਘ DDS ਵੱਲੋਂ ਮੁਫਤ ਮੈਡੀਕਲ ਕੈਂਪ ਲਗਾਇਆ ਜਾਵੇਗਾ। ਸੋ ਗੁਰੂ ਘਰ ਦੀ ਕਮੇਟੀ ਵੱਲੋਂ ਸਨਿਮਰ ਬੇਨਤੀ ਹੈ ਕਿ ਆਪ ਸਭ ਪਰਿਵਾਰਾਂ ਨਾਲ ਉਪਰੋਕਤ ਤਿੰਨੋਂ ਦਿਨ ਹਾਜ਼ਰੀਆਂ ਲਗਾ ਕੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। Desh Doaba TV ਦੇ YouTube channel ਤੇ ਖਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।